ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਭਰਾਵੋ, ਭੈਣੋ, ਮੇਰੇ ਨੌਜਵਾਨ ਸਾਥੀਓ ਤੇ ਮੇਰੇ ਨਾਲ ਆਏ ਹੋਏ ਸਾਡੇ ਪਾਰਟੀ ਦੇ, ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਮਹਿੰਦਰ ਕੌਰ ਪਾਲ ਕੌਰ ਜੀ, ਉਹਨਾਂ ਦੇ ਪਤੀ ਜੋ ਮੇਰੇ ਵੱਡੇ ਭਰਾ ਤੇ ਕਾਂਗਰਸ ਪਾਰਟੀ ਦੇ ਬਹੁਤ ਹੀ ਪਹਿਲੇ ਦਿਨ ਤੋਂ ਕਾਂਗਰਸ ਦੀ ਲੜਾਈ ਲੜ ਰਹੇ ਸਰਦਾਰ ਦਰਬਾਰਾ ਸਿੰਘ ਜੀ ਮੌੜ, ਤੇ ਸਾਡਾ ਇਸ ਖਾਰਾ ਬਲਾਕ ਸੰਮਤੀ ਦੇ ਜ਼ੋਨ ਤੋਂ ਚੋਣ ਲੜ ਰਹੇ ਮੇਰੇ ਵੀਰ ਜਸਵਿੰਦਰ ਸਿੰਘ ਤੇ ਨਾਲ ਆਏ ਹੋਏ ਸਾਰੇ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਤੇ ਤੁਹਾਨੂੰ ਵੀ ਪਤਾ ਕਿ ਆਪਾਂ ਇਕੱਠੇ ਹੋਏ ਆ ਇਸ ਐਤਵਾਰ ਨੂੰ ਆਉਂਦੇ ਨੂੰ 14 ਤਰੀਕ ਨੂੰ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਹੋ ਰਹੀਆਂ। ਵੈਸੇ ਤਾਂ ਇਹ ਵੋਟਾਂ ਅੱਜ ਤੋਂ ਕਰੀਬ 3.5 ਸਾਲ ਪਹਿਲਾਂ ਪੈਣੀਆਂ ਸੀ, ਪਰ ਇਹ ਸਰਕਾਰ ਨੇ ਲਮਕਾਉਂਦੇ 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 ਇਹ ਹਾਲਾਤ ਹੋ ਗਏ ਵੀ ਅੱਜ 3.5 ਸਾਲ ਬਾਅਦ ਇਹਨਾਂ ਨੂੰ ਹਾਈ ਕੋਰਟ ਦੀ ਇੰਸਟਰਕਸ਼ਨ ਸੀ ਵੀ 15 ਦਸੰਬਰ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇਹਨਾਂ ਤੋਂ ਲਿਖਾ ਕੇ ਲਿਆ ਸੀ ਤੁਸੀਂ ਹਰ ਸਾਲ ਦੇ ਵਿੱਚ ਇਲੈਕਸ਼ਨ ਕਰਾਉਣੀ, ਤੇ 14 ਨੂੰ ਵੋਟਾਂ ਪੈ ਰਹੀਆਂ। ਜੇ ਹਾਈ ਕੋਰਟ ਨਾ ਆਉਂਦੀ ਤੇ ਇਹਨਾਂ ਨੇ ਇਹ ਟਾਈਮ ਵੀ ਟਪਾ ਦੇਣਾ ਸੀ। ਆਪਾਂ ਸਾਰਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਕੀ ਅਹਿਮੀਅਤ ਆ, ਇਹਨਾਂ ਦੀ ਲੋੜ ਕਿਉਂ ਆ, ਇਹਨਾਂ ਦੇ ਮੈਂਬਰ ਦਾ ਕੀ ਕੰਮ ਹੁੰਦਾ। ਬੜਾ ਵੱਡਾ ਰੋਲ ਆ ਇਹਨਾਂ ਦਾ। ਜਿਹੜਾ ਬੰਦਾ ਚੰਗਾ ਬੰਦਾ ਉੱਥੇ ਜਾ ਵੜੇ ਤਾਂ ਜਿਹੜਾ ਪੰਚਾਇਤ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਪੈਸਾ ਆਉਂਦਾ, ਉਹਦੇ 'ਚ ਬਹੁਤ ਵੱਡਾ ਹਿੱਸਾ ਕੇਂਦਰ ਸਰਕਾਰ ਦਾ, ਕੁਛ ਤਾਂ ਆਉਂਦਾ ਵਿੱਤ ਕਮਿਸ਼ਨ ਰਾਹੀਂ, ਕੁਛ ਜ਼ਿਲ੍ਹਾ ਪ੍ਰੀਸ਼ਦ ਨੂੰ ਸਿੱਧਾ ਆਉਂਦਾ। ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਜਿਵੇਂ ਆਪਣੇ ਜ਼ਿਲ੍ਹੇ ਦੀ ਇੱਕ ਜ਼ਿਲ੍ਹਾ ਪ੍ਰੀਸ਼ਦ ਆ ਤੇ ਤਿੰਨ ਬਲਾਕ ਸੰਮਤੀਆਂ, ਉਹਨਾਂ ਚੋਂ ਕੁਛ ਪਰਸੈਂਟੇਜ ਪੱਕਾ ਪੈਸਾ ਹੁੰਦਾ, ਉਹ ਬਲਾਕ ਸੰਮਤੀਆਂ ਨੂੰ ਜਾਣਾ ਹੁੰਦਾ। ਬਲਾਕ ਸੰਮਤੀਆਂ ਦਾ ਪੈਸਾ ਅੱਗੋਂ ਇਹਨਾਂ ਮੈਂਬਰਾਂ ਰਾਹੀਂ, ਚੇਅਰਮੈਨ ਰਾਹੀਂ ਜਿਵੇਂ ਮਤੇ ਪੈਂਦੇ ਆ, ਜਿਹੜੇ ਪਿੰਡ ਦੀ ਜੋ ਮੰਗ ਆ ਉਸ ਪਾਸੇ ਜਾਂਦਾ। ਇਸ ਲਈ ਤੁਹਾਨੂੰ ਆਪਣੀ ਡਿਵੈਲਪਮੈਂਟ ਲਈ, ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਚੰਗੇ ਫੰਡ ਦੇ ਲੋੜ ਲਈ ਇਹ ਚੰਗਾ ਮੈਂਬਰ ਚੁਣਨਾ ਆਪਣੇ ਵਾਸਤੇ ਜ਼ਰੂਰੀ ਹੈ। ਵੈਸੇ ਇਹ ਪਹਿਲਾਂ ਪੈਸਾ ਰਾਜੀਵ ਗਾਂਧੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਪਲੈਨਿੰਗ ਬੋਰਡ ਰਾਹੀਂ ਆਉਂਦਾ ਸੀ। ਉਦੋਂ ਜ਼ਿਲ੍ਹਾ ਪਲੈਨਿੰਗ ਬੋਰਡ ਹੁੰਦੇ ਸੀ ਇਕੱਲੇ, ਹੁਣ ਪਲੈਨਿੰਗ ਬੋਰਡ ਵੀ ਹੈਗਾ, ਪਰ ਇਹ ਬਰਾਬਰ ਪੇਂਡੂ ਸੰਸਥਾਵਾਂ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਰਾਜੀਵ ਗਾਂਧੀ ਨੇ ਕਿਹਾ ਸੀ ਵੀ ਪੰਚਾਇਤੀ ਰਾਜ ਐਕਟ ਮਜ਼ਬੂਤ ਹੋਣਾ ਚਾਹੀਦਾ। ਜੇ ਲੋਕਾਂ ਨੇ ਸਰਪੰਚ ਮੈਂਬਰ ਚੁਣੇ ਆ ਤੇ ਉਹਨਾਂ ਨੂੰ ਫੰਡ ਦੇਣ ਦਾ ਅਧਿਕਾਰ ਵੀ ਉਹਨਾਂ ਵੱਲੋਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਚੁਣੇ ਮੈਂਬਰਾਂ ਦੇ ਹੱਥ ਵਿੱਚ ਹੋਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਕਿਹੜੇ ਪਿੰਡ ਦੇ ਮੇਰੇ ਏਰੀਏ ਦੇ ਵਿੱਚ ਕੀ ਪੈਸੇ ਦੀ ਲੋੜ ਆ। ਇਹ ਬਹੁਤ ਵੱਡੀ ਸਮਝਣ ਵਾਲੀ ਗੱਲ ਆ। ਕਈ ਲੋਕ ਤਾਂ ਆਪਣੇ ਇਹ ਕਹਿ ਦਿੰਦੇ ਆ, ਸਾਡੇ ਕਈ ਥਾਵਾਂ ਦੇ ਕੈਂਡੀਡੇਟਾਂ ਨੂੰ ਇਹ ਕਹਿ ਕੇ ਵੀ ਸਰਕਾਰ ਵੱਲੋਂ, ਸਰਕਾਰੀ ਧਿਰ ਵੱਲੋਂ ਕਿਹਾ ਗਿਆ, ਉਹ ਯਾਰ ਇਹਦੀ ਕੋਈ ਮੋਹਰ ਨਹੀਂ ਹੁੰਦੀ, ਕਿਉਂ ਲੜਦੇ ਇਲੈਕਸ਼ਨ? ਕਾਂਗਰਸ ਦੇ ਕੈਂਡੀਡੇਟ ਨੂੰ ਇਹ ਕਿਹਾ ਗਿਆ ਵੀ ਇਹਦੀ ਮੋਹਰ ਹੀ ਨਹੀਂ ਹੁੰਦੀ। ਮੋਹਰ ਹੋਵੇ ਨਾ ਹੋਵੇ, ਪਰ ਇਹਦੀ ਪਾਵਰ ਹੁੰਦੀ ਹੈ। ਇਸ ਲਈ ਵੀਰੋ, ਹੁਣ ਗੱਲ ਕਰਦੇ ਹਾਂ ਵੀ ਚੋਣਾਂ ਦੇ ਵਿੱਚ ਤਿੰਨ ਪਾਰਟੀਆਂ ਲੜ ਰਹੀਆਂ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ। ਮੈਂ ਕਾਂਗਰਸ ਪਾਰਟੀ ਦੀ ਤਰਫੋਂ ਆਇਆ ਤੇ ਆਮ ਆਦਮੀ ਪਾਰਟੀ ਬੜੇ ਜਲਵੇ ਜਲਾਅ ਨਾਲ 4 ਸਾਲ ਪਹਿਲਾਂ ਆਪਾਂ ਲੋਕਾਂ ਨੇ ਚੁਣੀ ਸੀ।
ਜੋ ਲੋਕਾਂ ਦਾ ਫਤਵਾ ਹੁੰਦਾ, ਉਹ ਸਿਰ ਮੱਥੇ ਹੁੰਦਾ। ਲੋਕਾਂ ਨੇ ਤਾਂ ਆਪਦੇ ਫਾਇਦੇ ਲਈ ਚੁਣੀ ਸੀ ਵੀ ਇਹ ਪਤਾ ਨਹੀਂ ਕੀ ਸਾਨੂੰ ਵੱਖਰਾ ਕਰਕੇ ਦੇਣਗੇ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਆਪਾਂ ਬੜੇ ਇਮੋਸ਼ਨਲ ਹੁੰਦੇ, ਜਜ਼ਬਾਤੀ ਹੁੰਦੇ ਆ। ਪਹਿਲਾਂ ਤਾਂ ਇਹਨਾਂ ਨੇ ਟੈਲੀਫੋਨ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੰਨਾ ਕੂੜ ਪ੍ਰਚਾਰ ਕੀਤਾ ਦੂਜੀਆਂ ਵਿਰੋਧੀ ਪਾਰਟੀਆਂ ਦੇ ਖਿਲਾਫ, ਕਾਂਗਰਸ ਦੇ, ਅਕਾਲੀ ਦਲ ਦੇ ਜਾਂ ਹੋਰ ਪਾਰਟੀਆਂ ਦੇ ਖਿਲਾਫ। ਉਹਨਾਂ ਨੂੰ ਸਾਰਿਆਂ ਨੂੰ ਵਿਲਨ ਬਣਾਤਾ ਵੀ ਇਹ ਤਾਂ ਮਾੜੇ ਆ। ਸਾਨੂੰ ਸਾਰਿਆਂ ਨੂੰ ਮਾੜੇ ਕਰਕੇ ਇਹਨਾਂ ਦਾ ਦਬੜੂ ਕੁਸਰੂ ਜਿਹੋ ਜਿਹਾ ਮਾਲ ਵੀ ਆਇਆ, ਉਹ ਜਿਤਾਤਾ ਲੋਕਾਂ ਨੇ। ਜਿਹੜਾ ਬੰਦਾ ਪੰਚਾਇਤ ਦਾ ਮੈਂਬਰ ਨਹੀਂ ਬਣ ਸਕਦਾ ਸੀ, ਉਹ ਐਮਐਲਏ ਬਣਾਤਾ, ਐਮਐਲਏ ਚੋਂ ਮੰਤਰੀ ਬਣ ਗਏ। ਤੇ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਪਿੰਡਾਂ ਦੇ ਵਿੱਚ ਡਫਲੀ ਵਜਾਉਣ ਵਾਲੇ ਮਸਕਰੇ ਵੀ ਹੁੰਦੇ ਆ। ਤੁਹਾਡੇ ਕੋਲੇ ਕੋਈ ਆ ਕੇ ਮਸਕਰਾ ਚੁਟਕਲੇ ਸੁਣਾਉਣ ਵਾਲਾ ਆ ਜੇ ਨਾ ਵੀ ਮੈਨੂੰ ਵੀ ਵੋਟਾਂ 'ਚ ਖੜਾ ਦਿਓ, ਤੁਸੀਂ 100 ਵਾਰੀ ਸੋਚੋਗੇ ਵੀ ਯਾਰ ਇਹ ਤੋਂ ਕੀ ਕਰਾਉਣਾ, ਇਹ ਤਾਂ ਚੰਗੀ ਗੱਲ ਹੀ ਨਹੀਂ ਕਰਦਾ। ਆਪਾਂ ਨੂੰ ਮੈਂਬਰ ਨਹੀਂ ਬਣਾਉਂਦੇ ਤੇ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਬਣਾਇਆ। 4 ਸਾਲ ਦੇ ਉਹਦੇ ਚੁਟਕਲੇ ਖਤਮ ਨਹੀਂ ਹੋਏ। ਵੇਖੋ, ਇਹ ਗੱਲ ਪੰਜਾਬ ਦਾ ਕੋਈ ਵੀ ਸਿਆਸਤ ਦਾ ਇੱਕ ਬਹੁਤ ਗੰਭੀਰ ਮੁੱਦਾ, ਇਹਨੂੰ ਹੱਸ ਕੇ ਚੌੜ ਨਾਲ ਜਾਂ ਆਪਣੇ ਥੋੜੇ ਬਹੁਤੇ ਫਰਕਾਂ ਨਾਲ ਨਹੀਂ ਸੋਚਣਾ ਚਾਹੀਦਾ। ਇਹਦੇ ਨਾਲ ਤੁਹਾਡੇ ਬੱਚਿਆਂ ਦਾ ਭਵਿੱਖ ਜੁੜਿਆ ਤੇ ਤੁਹਾਡੇ ਆਉਣ ਵਾਲੇ 5 ਸਾਲ ਜੁੜੇ ਹੁੰਦੇ ਆ। ਹੁਣ ਜੇ ਗੱਲ ਕਰੀਏ ਖਾਰੇ ਪਿੰਡ ਨਾਲ ਸਾਡੀ ਨੇੜਤਾ ਦੀ, ਸਾਡਾ ਭਰਾਵੋ ਪਿੰਡ ਮਰਾੜ ਹੀ ਹੈ। ਜਦੋਂ ਦਾ ਮੈਂ ਮਾੜਾ ਮੋਟਾ ਸਕੂਟਰ ਚਲਾਉਣੀ ਸਿੱਖਿਆ ਸੀ ਤਾਂ ਤੁਹਾਡੇ ਪਿੰਡੋਂ ਮੈਂ ਰੋਜ਼ ਹੀ ਮੈਂ ਜਾਂਦਾ। ਮੇਰਾ ਲਿੰਕ ਤੁਹਾਡੇ ਨਾਲ ਪਹਿਲਾਂ ਦਾ, ਆਪਾਂ ਇਹ ਲਿੰਕ ਨੂੰ ਅੱਗੇ ਵਧਾਉਣਾ। ਅਸੀਂ ਸਾਡੇ ਤੋਂ ਜਿਸ ਵੇਲੇ ਵੀ ਕਦੇ ਸਾਡੇ ਹੱਥ 'ਚ ਕੁਝ ਹੋਇਆ, ਅਸੀਂ ਖਾਰੇ ਪਿੰਡ ਨੂੰ ਦਿੱਤਾ ਹੀ ਦਿੱਤਾ। ਆਹ ਜਿਹੜੀ ਫਿਰਨੀ ਹੈ ਤੁਹਾਡੀ ਵੀਰੋ, ਸਾਡੇ ਪਿੰਡ ਤੱਕ ਦੀ ਸੜਕ ਬਣੀ ਸੀ, ਉਦੋਂ ਲੋਕ ਕਹਿੰਦੇ ਇਹ ਸੜਕ ਨਹੀਂ ਬਣਨੀ। ਜੇ ਸਾਡੇ ਕੋਲ ਕੁਝ ਆਇਆ, ਤਿਲ ਫੁੱਲ ਹੋਇਆ, ਇਹ ਸੜਕ ਤੁਹਾਡੇ ਮੋਹਰ ਦੀ ਅਸੀਂ ਉਸ ਤੱਕ ਬਣਾ ਕੇ ਲੈ ਗਏ। ਹੁਣ ਜੇ 4 ਸਾਲ ਪਹਿਲਾਂ ਪ੍ਰਮਾਤਮਾ ਨੇ ਕੋਈ ਮਿਹਰ ਕੀਤੀ, ਕੋਈ ਸਾਡੇ ਕੋਲ ਫੰਡ ਆਏ, ਤੁਹਾਡੀ ਹਰੀ ਆ ਇਹਨੂੰ ਵਾਂਦਰ ਜਾਣੇ ਨੂੰ ਸੜਕ ਬਣਾਈ, ਉਧਰ ਵਾਂਦਰਾਂ ਤੋਂ ਇੱਕ ਸਿੱਧੀ ਮਰਾੜਾ ਨੂੰ ਜਾਂਦਾ ਰਸਤਾ ਤੁਹਾਡੇ ਪਿੰਡ ਦਾ ਵੀ ਪੈਂਦਾ, ਉਹ ਸੜਕ ਬਣਾਈ। ਤੁਹਾਡੀਆਂ ਦੋਹਾਂ ਸਾਰੇ ਜ਼ਿਲ੍ਹੇ ਦੇ ਬਲਾਕ ਦੇ ਵਿੱਚੋਂ, ਕੋਟਕਪੂਰੇ ਹਲਕੇ ਦੇ ਵਿੱਚੋਂ ਮੌੜ ਸਾਹਿਬ ਸਾਰਿਆਂ ਨਾਲੋਂ ਵੱਧ ਫੰਡ ਇਸ ਪਿੰਡ ਨੂੰ ਮਿਲਿਆ, ਕਿਉਂਕਿ ਇਹਦੀਆਂ ਦੋ ਪੰਚਾਇਤਾਂ ਸੀ। ਮੈਨੂੰ ਲੱਗਦਾ 40-42 ਲੱਖ ਤੋਂ ਉੱਤੇ ਰੁਪਈਆ ਅਸੀਂ ਤੁਹਾਡੇ ਪਿੰਡ ਨੂੰ ਦਿੱਤਾ ਸੀ, ਵਾਟਰ ਵਰਕਸ ਨੂੰ ਦਿੱਤਾ, ਸਾਰੀਆਂ ਚੀਜ਼ਾਂ ਨੂੰ ਦਿੱਤਾ। ਪਿੰਡ ਦੇ ਵਿੱਚ ਨਰੇਗਾ ਰਾਹੀਂ ਵੀ ਕੰਮ ਹੋਏ। ਕਾਂਗਰਸ ਸਰਕਾਰ ਵੇਲੇ ਜੋ ਡਿਵੈਲਪਮੈਂਟ ਹੋਈ ਆ, ਮੈਂ ਤਾਂ ਹੁੰਦੀ ਵੇਖੀ ਨਹੀਂ, ਪਰ ਕੋਈ ਗੱਲ ਨਹੀਂ। ਜੇ ਸਾਡੀ ਜਿਹੜੀ ਜਵਾਕ ਦੀ ਗੇਂਦ ਜੇ ਹੁਣ ਲਾ ਖੇਡਦੇ ਦੀ ਬਾਹਰ ਖੇਡਦੀ ਇੱਧਰ ਡਿੱਗੂਗੀ ਨਾ, ਉਹਨੂੰ ਇੱਥੋਂ ਹੀ ਮਿਲਣੀ ਆ। ਸਾਡੀ ਜੇ ਚੀਜ਼ ਗੁਆਚੀ ਹੈ ਨਾ ਲੋਕਾਂ 'ਚ, ਤਾਂ ਇਹਨਾਂ ਲੋਕਾਂ 'ਚ ਹੀ ਮਿਲਣੀ ਹੈ। ਆਉਣ ਵਾਲਾ ਜੇ 22 ਹਾਰੇ ਸੀ, 27 ਉਹਨਾਂ ਲੋਕਾਂ 'ਚ ਹੀ ਲੈਣਾ ਸੀ। ਉਸੇ ਤਰ੍ਹਾਂ ਜਿਹੜੀ ਇਹ ਚੋਣ ਆ ਵੀਰੋ, ਇਹ ਆਪਣੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕਾਂਗਰਸ ਦਾ ਜਿੱਤਣਾ ਬਹੁਤ ਜ਼ਰੂਰੀ ਆ। ਪੰਜਾਬ ਦੀ ਮਜ਼ਬੂਤੀ ਲਈ, ਮੈਂ ਕਾਂਗਰਸ ਦੀ ਮਜ਼ਬੂਤੀ ਨਹੀਂ ਕਹਿੰਦਾ, ਪੰਜਾਬ ਦੀ ਮਜ਼ਬੂਤੀ ਲਈ ਇੱਥੇ ਕਾਂਗਰਸ ਦੀ ਸਰਕਾਰ ਬਣਾਉਣੀ ਜ਼ਰੂਰੀ ਆ। ਆਪਾਂ ਨੂੰ ਸਾਰਿਆਂ ਨੂੰ ਕਈ ਵਾਰੀ ਇੱਕ ਦੂਜੇ ਨਾਲ ਪਿੰਡ ਦੇ ਵਿੱਚ ਫਰਕ ਹੁੰਦੇ ਆ, ਕਿਸੇ ਦਾ ਮੇਰੇ ਨਾਲ ਹੋ ਸਕਦਾ, ਕਿਸੇ ਨਾਲ ਤੁਹਾਡੇ ਨਾਲ ਹੋ ਸਕਦਾ, ਕਿਸੇ ਦਾ ਕਿਸੇ ਨਾਲ ਹੋ ਸਕਦਾ। ਉਹਨਾਂ ਗੱਲਾਂ ਨੂੰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਖਾਰੇ ਵਾਲਿਓ ਕਿ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਕੱਢ ਦਿਓ। ਆਹ ਇਲੈਕਸ਼ਨ ਆਪਾਂ ਜਿੱਤ ਲਈਏ, ਮੇਰੇ ਤੇ ਯਕੀਨ ਰੱਖੋ, ਸਾਰਿਆਂ ਦੇ ਚਾਅ ਪੂਰੇ ਕਰਾਂਗੇ।
ਜਿਹਦੇ ਦਿਲ ਦੀ ਜੋ ਰੀਝ ਆ ਨਾ, ਉਹ ਪੂਰੀ ਕਰ ਦਿਆਂਗੇ। ਤੁਹਾਡੇ ਨਾਲ ਪੁਰਾਣਾ ਨਾਤਾ, ਸਾਡੇ ਪਰਿਵਾਰ ਬਾਰੇ ਤੁਸੀਂ ਜਾਣਦੇ ਆ, ਨਾ ਅੱਜ ਤੱਕ ਕਿਸੇ ਨੂੰ ਝੂਠਾ ਲਾਰਾ ਲਾਇਆ, ਨਾ ਲਾਉਣਾ। ਜਿਹੜੀ ਗੱਲ ਕਹਿਤੀ, ਪਰਮਾਤਮਾ ਦੀ ਮਿਹਰ ਰਹੀ, ਰਹੂਗੀ, ਅੱਜ ਵੀ ਆ, ਉਹ ਪੂਰੀ ਕਰਕੇ ਵਿਖਾਵਾਂਗੇ। ਸਰਕਾਰ 'ਚ ਹੋਈਏ ਨਾ ਹੋਈਏ, ਕੰਮ ਜਿਹੜੀ ਤੁਹਾਡੇ ਨਾਲ ਜ਼ਬਾਨ ਪਕਾ ਕੇ ਜਾਵਾਂਗੇ, ਉਹ ਪੂਰੀ ਕਰੂੰਗਾ। ਮੇਰੇ ਕੋਲ ਹੁਣੇ ਗੱਲ ਆਈ ਸੀ ਵੀ ਵਾਟਰ ਵਰਕਸ ਦਾ ਪਾਣੀ, ਨਹਿਰ ਦਾ ਪਾਣੀ ਨਹੀਂ ਆਉਂਦਾ। ਨਹੀਂ ਆਉਂਦਾ? ਉਹਦੀਆਂ ਪਾਈਪਾਂ ਦਾ ਪਾਈਪਲਾਈਨ ਖਰਾਬ ਆ।
ਨਹੀਂ, ਪਾਈਪਲਾਈਨ ਖਰਾਬ ਆ ਜੀ।
ਤੁਸੀਂ ਆਪਣਾ ਉਮੀਦਵਾਰ ਜਿਤਾਓ, ਪਹਿਲੀ ਗੱਲ ਤਾਂ ਜਿੱਤਣਾ ਹੀ ਇਹਨੇ। ਥੋੜਾ ਸਮਾਂ ਦਿਆ ਜੇ, ਪਾਈਪਾਂ ਪਵਾ ਕੇ ਦੇ, ਨਹੀਂ ਤਾਂ ਉਹ ਪਾਈਪਾਂ ਮੈਂ ਆਪਦੇ ਕੋਲ ਪਵਾ ਕੇ ਦੇਣੀਆਂ।
ਬੋਲੇ ਸੋ ਨਿਹਾਲ।
ਤੁਹਾਡੇ ਨਾਲ ਵਾਅਦਾ, ਜੋ ਵੀ ਵਾਅਦੇ ਕਰਾਂਗੇ ਪੂਰੇ ਕਰਾਂਗੇ। ਕੋਈ ਐ ਨਹੀਂ ਗੱਲ ਕਰਕੇ ਮੈਂ ਇੱਥੋਂ ਕਰਕੇ ਤੇ ਮੁੱਕਰ ਗਿਆ, ਗਾਂਹ ਨੂੰ ਮੈਂ ਆਉਣਾ ਨਹੀਂ। ਤੁਹਾਡੇ ਕੋਲ ਤਾਂ ਭਰਾਵੋ ਮੈਂ ਰੋਜ਼ ਹੀ ਲੰਘਣਾ, ਮੈਂ ਆਪਦੇ ਪਿੰਡ 'ਚ ਇੱਥੋਂ ਜਾਣਾ, ਮੈਂ ਕੀ ਮੇਰੇ ਸਾਰੇ ਟੱਬਰ ਨੇ ਜਾਣਾ। ਸਾਡੀਆਂ ਤਿੰਨ ਚਾਰ ਗੱਡੀਆਂ ਤੁਸੀਂ ਵੇਹਨੇ, ਕਦੇ ਐ ਨੂੰ ਲੰਘ ਜਾਂਦੀ ਕਿ ਐ ਨੂੰ ਲੰਘ ਜਾਂਦੀ, ਭਾਵੇਂ ਡਾਂਗ ਦੇ ਕੇ ਮੂਹਰੇ ਰੋਕ ਲਿਆ ਜੀ।
ਚਾਹੀਦੀਆਂ ਕਿੰਨੀਆਂ ਕੁ?
ਮੈਂ ਦੱਸਦਾ, ਮੂਹਰੇ ਰੋਕ ਲਿਆ ਜੇ, ਕੋਈ ਕਿਸੇ ਗੱਲੋਂ ਤੁਹਾਨੂੰ ਜਵਾਬ ਨਹੀਂ। ਤੁਸੀਂ ਤਾਂ ਯਾਰ ਆਪਦਾ, ਸਾਡਾ ਆਪਦਾ ਪਿੰਡ ਆ। ਤੇ ਮੈਨੂੰ ਪੂਰੀ ਆਸ ਆ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੂੰ ਵੀ ਤੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਘੱਟੋ ਘੱਟ 500 ਵੋਟ ਦੀ ਤੁਸੀਂ ਲੀਡ ਇੱਥੋਂ ਦਿਓ, ਘੱਟੋ ਘੱਟ 500 ਵੋਟ। ਹਰੀਨੌ ਪਿੰਡ ਆ ਆਪਣੇ। ਮੈਂ ਇੱਕ ਤੁਹਾਨੂੰ ਹੋਰ ਵਾਅਦਾ ਕਰਦਾ ਕਿ ਤੁਸੀਂ ਆਸੇ ਪਾਸੇ ਪਤਾ ਕਰੋ, ਕੋਟਕਪੂਰੇ ਚ ਬਲਾਕ ਸੰਮਤੀ ਕਾਂਗਰਸ ਪਾਰਟੀ ਦੀ ਬਣਨੀ ਹੈ। ਇਹ ਕੰਧ ਤੇ ਲਿਖਿਆ ਪੜ੍ਹ ਲਓ, ਹਰੀਨੌ, ਕੋਟਕਪੂਰਾ ਦਿਹਾਤੀ, ਵਾੜਾ ਦਰਾਕਾ, ਖਾਰਾ, ਬਾਂਦਰਚਾਣਾ, ਕੰਮੇਆਣਾ, ਮੈਂ ਉਹਨਾਂ ਦੇ ਨਾਂ ਲੈਣਾ ਜਿਹੜੇ ਜਿੱਤਣੇ ਆਪਾਂ, ਕੰਮੇਆਣਾ, ਦੁਆਰੇਆਣਾ, ਡੱਗੋ ਰਮਾਣਾ, ਆ ਇਹ ਸਾਈਡ ਦੇ ਪਿੰਡ ਆ ਜਿਹੜੇ ਅਸੀਂ ਸ਼ਰੇਆਮ ਜਿੱਤਣੇ ਆ। ਉਸ ਤੋਂ ਬਾਅਦ ਪਰਲੇ ਪਾਸੇ ਚੱਲੋ, ਸਿਰਸੜੀ ਆ, ਕੋਟ ਸੁੱਖੀਆ ਜ਼ੋਨ ਆ ਬਲਾਕ ਸੰਮਤੀ ਦੇ। ਆਪਾਂ 19 ਦੇ ਵਿੱਚੋਂ 12-13 ਸੀਟਾਂ ਜਿੱਤਾਂਗੇ। ਮੈਂ ਤੁਹਾਨੂੰ ਐਵੇਂ ਨਹੀਂ ਕਹਿ ਕੇ ਚੱਲਿਆ, ਤੁਹਾਡੇ ਵਰਗੇ ਭਰਾਵਾਂ ਦਾ ਪਿੰਡ ਦੇ ਵਿੱਚ ਜਾ ਕੇ, ਜਿਹੜੇ ਪਿੰਡ ਜਾਂਦੇ ਪਿਆਰ ਮਿਲਦਾ, ਸਾਨੂੰ ਇਸ਼ਾਰਾ ਮਿਲਦਾ, ਮੈਂ ਤਾਂ ਕਹਿਣਾ। ਨਾ ਮੈਂ ਕਦੇ ਹਵਾਈ ਗੱਲ ਕੀਤੀ, ਨਾ ਮੈਂ ਕਰਾਂ। ਇਸ ਕਰਕੇ ਵੀਰੋ ਤਗੜੇ ਹੋ ਜਾਓ। ਧੋਖਾ ਖਾ ਲਿਆ, ਸਾਰਿਆਂ ਨੇ ਖਾ ਲਿਆ। ਬੜਾ ਲੋਕਾਂ ਨੇ ਸੋਚਿਆ ਸੀ ਬਦਲਾਅ ਆਊਗਾ। ਜੇ ਮਾਵਾਂ ਦੇ ਪੁੱਤ ਪੜ੍ਹਨ ਵਾਲੇ ਸੀ, ਉਹਨਾਂ ਨੂੰ ਐਂ ਲੱਗਦਾ ਸੀ ਬੱਚਾ ਪੜ੍ਹ ਜੂਗਾ ਤੇ ਨੌਕਰੀ ਮਿਲ ਜੂ। ਮਾਵਾਂ ਨੂੰ ਇਹ ਵੀ ਸੀ, ਭੈਣਾਂ ਨੂੰ ਸਾਡੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਆ ਜਾਣਾ। ਕਿਸਾਨਾਂ ਨੂੰ ਇਹ ਸੀ ਵੀ ਇੰਨੀ ਇਹਨਾਂ ਦੀ ਮਦਦ ਕਰਨੀ ਆ, ਬਾਕੀ ਸਰਕਾਰਾਂ ਨੇ ਦਿੱਤਾ ਹੀ ਕੁਝ ਨਹੀਂ, ਵੀ ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਪਰ ਇਹ ਨਹੀਂ ਪਤਾ ਸੀ ਜਿਹੜੇ ਨੌਕਰੀ ਮੰਗਣਗੇ ਉਹਨਾਂ ਨੂੰ ਡਾਂਗਾਂ, ਜੇ ਕੋਈ ਕਿਸਾਨ ਧਰਨਾ ਲਾਉਣ ਗਿਆ ਉਹਨੂੰ ਡਾਂਗਾਂ, ਜੇ ਮਜ਼ਦੂਰ ਗਰੀਬਾਂ ਨੇ ਆਪਦਾ ਕਰਜ਼ ਮਾਫੀ ਲਈ ਥਾਂ ਥਾਂ ਤੇ ਜੇ ਡੇਰੇ ਲਾਏ, ਧਰਨੇ ਲਾਏ, ਉਹਨਾਂ ਨੂੰ ਡਾਂਗਾਂ, ਤੇ ਜਿਹੜਾ ਬੰਦਾ ਸੱਚ ਬੋਲਦਾ ਸੀ ਕਿਸੇ ਵੀ ਥਾਂ ਤੇ ਜਾਂ ਗੈਂਗਸਟਰਾਂ ਨੂੰ ਪੈਸੇ ਨਹੀਂ ਦਿੰਦਾ ਸੀ, ਉਹਨੂੰ ਗੋਲੀਆਂ। ਸਾਰਾ ਕੁਝ ਵੰਡਿਆ ਇਹਨਾਂ ਨੇ ਪੰਜਾਬ 'ਚ।
ਇਨਸਾਫ ਤੋਂ ਬਿਨਾ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਸਭ ਕੁਝ ਦਿੱਤਾ, ਨਹੀਂ ਦਿੱਤਾ ਕੱਲਾ ਇਨਸਾਫ ਨਹੀਂ ਦਿੱਤਾ, ਨਹੀਂ ਦਿੱਤੇ ਤੁਹਾਡੇ ਹੱਕ ਨਹੀਂ ਦਿੱਤੇ, ਨਹੀਂ ਦਿੱਤਾ ਤੁਹਾਡੀ ਪੰਚਾਇਤ ਨੂੰ ਫੰਡ ਨਹੀਂ ਦਿੱਤਾ, ਨਹੀਂ ਦਿੱਤੀਆਂ ਤੁਹਾਡੇ ਧੀਆਂ ਪੁੱਤਰਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ, ਨਹੀਂ ਦਿੱਤਾ ਤੁਹਾਨੂੰ 1000 ਰੁਪਈਆ ਨਹੀਂ ਦਿੱਤਾ, ਨਹੀਂ ਦਿੱਤਾ ਇਹਨਾਂ ਤੁਹਾਡੀਆਂ ਧੀਆਂ ਨੂੰ ਸ਼ਗਨ ਨਹੀਂ ਦਿੱਤੇ। ਇਹ ਸਾਰੀਆਂ ਚੀਜ਼ਾਂ ਅੱਗੇ ਤੁਹਾਨੂੰ ਮਿਲਦੀਆਂ ਸੀ। ਆਪਾਂ ਆਪਣੇ ਸਾਰੇ ਭਰਾ ਰਲ ਕੇ ਅੱਜ ਆਪਣਾ ਏਡਾ ਵੱਡਾ ਪਰਿਵਾਰ ਇੱਥੇ ਇਕੱਠਾ ਹੋਇਆ, ਇਹ ਸਾਰੇ ਦੇ ਸਾਰੇ ਮੋਢੇ ਨਾਲ ਮੋਢਾ ਲਾ ਕੇ ਦੋਨਾਂ ਇਲੈਕਸ਼ਨਾਂ ਦੇ ਵਿੱਚ ਦੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤਕੜੇ ਹੋ ਕੇ ਵੋਟਾਂ ਮੰਗੀ ਰਲ ਕੇ ਆਪਣੇ ਗੁੱਸੇ ਗਿਲੇ ਹੋਣਗੇ ਨਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜਿਹਨੂੰ ਕਿਸੇ ਨਾਲ ਹੋਊਗਾ ਆਪਾਂ ਬਹਿ ਕੇ ਕੱਢ ਲਾਂਗੇ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਾਂ ਹੱਲ ਨਹੀਂ ਕਰ ਸਕਦੇ, ਕੋਈ ਇਹੋ ਜਿਹਾ ਮਸਲਾ ਨਹੀਂ ਜਿਹੜਾ ਹੱਲ ਨਹੀਂ ਹੁੰਦਾ। ਲੋਕਾਂ ਦੇ ਕਤਲ ਹੋ ਜਾਂਦੇ ਯਾਰ। ਮੇਰੇ ਨਾਨਕੇ ਮਜੀਠੇ ਪਰਿਵਾਰ ਦੇ ਵਿੱਚ 17 ਕਤਲ ਹੋਏ ਸੀ ਦੋਨਾਂ ਧਿਰਾਂ ਦੇ। ਮੈਂ ਊਂ ਗੱਲ ਕਰਦਾ ਤੇ ਅਖੀਰ ਨੂੰ ਉਹਨਾਂ ਦਾ ਅੱਜ ਇੱਕ ਪਰਿਵਾਰ ਲਾਲੀ ਮਜੀਠੀਆ ਸੁਣਿਆ ਹੋਣਾ ਸੀ, ਉਹ ਆ ਇੱਕ ਪ੍ਰਕਾਸ਼ ਸਿੰਘ ਮਜੀਠਾ ਹੁੰਦਾ ਸੀ, ਦੋਨਾਂ ਦੇ ਆਪਸ ਵਿੱਚ ਕਤਲ ਹੋਏ ਸੀ। ਕੋਈ ਮੰਤਰੀ ਬਣ ਗਿਆ, ਕੋਈ ਕੁਛ ਬਣ ਗਿਆ। ਉਹਨਾਂ ਦੇ ਘਰ ਕਿੰਨੀ ਦੂਰ ਆ, ਜਿੰਨਾ ਲੱਖੇ ਦੇ ਘਰ ਤੋਂ ਆ ਸੜਕ ਆ, ਇੰਨੀ ਘਰ ਦੀ ਦੂਰੀ ਤੇ ਘਰ ਸੀਗੇ। ਉਹਨਾਂ ਦੇ ਦੁਸ਼ਮਣੀ ਖਤਮ ਹੋ ਗਈ, ਆਪਣੇ ਕਿਹੜੇ ਰੌਲੇ ਯਾਰ, ਕੁਝ ਵੀ ਨਹੀਂ। ਤੁਹਾਡਾ ਮੈਨੂੰ ਪੂਰੀ ਆਸ ਲੈ ਕੇ ਜਾਂਦਾ ਮੈਂ ਤੇ ਮੇਰੇ ਦੋਨੇ ਭਰਾ ਉਮੀਦਵਾਰ, ਸਾਡੇ ਭੈਣ ਜੀ ਵੀ ਤੇ ਜਸਵਿੰਦਰ ਵੀ, ਸ਼ਰੀਫ ਬੰਦਾ ਤੁਹਾਡੇ ਪਿੰਡ ਦਾ ਇਲੈਕਸ਼ਨ ਲੜਦਾ। ਤਕੜੇ ਹੋ ਕੇ ਆਪਾਂ ਸਾਰੇ ਇਹਨਾਂ ਦੀ ਮਦਦ ਕਰੀਏ ਤੇ ਤੁਹਾਡੇ ਕੋਈ ਵੀ ਤੁਹਾਡੇ ਕੰਮ, ਕੋਈ ਤੁਹਾਡੇ ਚਾਅ ਜਿਹੜੇ ਤੁਹਾਡੇ ਦਿਲਾਂ 'ਚ ਹੋਵੇ ਯਾਰ ਆਹ ਸਾਡੀ ਸਰਕਾਰ ਬਣੇ ਤੇ ਆਹ ਨਹੀਂ ਰਹਿੰਦਾ, ਉਹ ਨਹੀਂ ਰਹਿਣ ਦਿੰਦੇ। ਕੋਟਕਪੂਰੇ ਹਲਕੇ ਨੇ ਕਦੇ ਕਾਂਗਰਸ ਦੇ ਵਿੱਚ ਨਾ ਲੋਕਲ ਉਮੀਦਵਾਰ ਨਹੀਂ ਵੇਖਿਆ, ਕੋਈ ਧਾਕੜ ਕੰਮ ਕਰਨ ਵਾਲਾ ਨਹੀਂ ਵੇਖਿਆ। ਮੌਕਾ ਆ ਜਾਣ ਦਿਓ, ਤੁਹਾਨੂੰ ਸਾਰਾ ਕੁਝ ਵਿਖਾ ਦਿਆਂਗੇ, ਇੱਥੇ ਹੀ ਵਿਖਾਵਾਂਗੇ।